ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਆ, ਅਸੀਂ ਵੀ ਠੀਕ ਠਾਕ ਆ। Deep Ammu Vlogs 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਹਰਦੀਪ ਨੂੰ ਹੈਗੀ ਸੀ ਛੁੱਟੀ, ਸਕੂਲ ਨਹੀਂ ਗਿਆ ਤੇ ਅੱਜ ਆਪਾਂ ਉੱਧਰਲਾ ਪੁਰਾਣਾ ਘਰ ਸਾਫ ਸਫਾਈਆ ਕਰਾਂਗੇ ਜੀ। ਉੱਧਰ ਬਹੁਤ ਜ਼ਿਆਦਾ ਕਬਾੜ ਹੋਇਆ ਪਿਆ, ਤੁਹਾਨੂੰ ਦਿਖਾਇਆ ਹੀ ਸੀ ਜੀ। ਤੇ ਇਹ ਪਹਿਲਾਂ ਇਹ ਕਹਿ ਰਿਹਾ ਸੀ, ਮੰਮੀ ਮੈਂ ਨਹਾ ਲਾਂ। ਮੈਂ ਕਿਹਾ ਨਹੀਂ, ਨਹਾਉਣਾ ਨਹੀਂ, ਪਹਿਲਾਂ ਉੱਧਰੋਂ ਸਾਫ ਸਫਾਈਆ ਕਰਕੇ ਆ, ਫੇਰ ਆਪਾਂ ਵੀ ਤੂੰ ਇਕੱਲਾ ਹੀ ਕਰ ਲਈ। ਕਹਿੰਦਾ ਮੈਨੂੰ ਤਾਂ ਡਰ ਲੱਗਦਾ ਵੀ ਕੋਈ ਸੱਪ ਸੁੱਪ ਨਾ ਬੈਠਾ ਹੋਵੇ। ਮੈਂ ਕਿਹਾ ਨਹੀਂ, ਇੰਨਾ ਨਹੀਂ, ਬੱਚੇ ਸ਼ੇਰ ਕਦੇ ਕਿਸੇ ਤੋਂ ਡਰਦੇ ਹੁੰਦੇ ਆ? ਸ਼ੇਰ ਤਾਂ ਮਾਰਾ, ਮੈਂ ਕਿਹਾ ਊਂ ਨਹੀਂ ਡਰਦਾ। ਤੇ ਮੈਂ ਕਿਹਾ ਤੂੰ ਡਰਨਾ ਨਹੀਂ, ਤੇ ਮੈਂ ਕਿਹਾ ਤੂੰ ਉੱਥੇ ਜਾ ਕੇ ਨਾ ਉੱਧਰ ਸਾਫ ਸਫਾਈਆ ਕਰ, ਵੀ ਪਿੱਛੇ ਪਿੱਛੇ ਤੇਰੇ ਕੋਲ ਮੈਂ ਚਾਹ ਪਾਣੀ ਲੈ ਕੇ ਆਵਾਂਗੀ। ਮੈਂ ਕਿਹਾ ਅੱਜ ਮੈਂ ਕਹਾਂਗੀ ਮੇਰਾ ਬੱਚਾ ਉੱਧਰ ਖੇਤਾਂ 'ਚ ਕੰਮ ਕਰ ਰਿਹਾ। ਤੇ ਕਹਿ ਰਿਹਾ ਮੰਮੀ ਮੈਂ ਤਾਂ, ਬੋਲ ਪੁੱਤ, ਤੂੰ ਵੀ ਕਹਿ ਦੇ ਹੈਲੋ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ। ਸੰਗਦਾ ਹੈਗਾ ਮੇਰਾ ਪੁੱਤ। ਤੇ ਅੱਜ ਇਹ ਸਾਫ ਸਫਾਈਆ ਕਰੇਗਾ। ਇੱਕ ਤਾਂ ਫੋਨ ਦਾ ਬਿਲਕੁਲ ਵੀ ਨਹੀਂ ਖਹਿੜਾ ਛੱਡਦਾ, ਬਿਲਕੁਲ ਵੀ ਨਹੀਂ ਫੋਨ ਛੱਡਦਾ। ਤੇ ਬਸ ਇਹਨੂੰ ਮੈਂ ਭੇਜਾਂ ਉੱਧਰ ਤੇ ਫਿਰ ਮੈਂ ਇਹਨੂੰ ਬਣਾ ਕੇ ਲੈ ਕੇ ਜਾਵਾਂਗੀ ਚਾਹ, ਆਵਾਂਗੀ ਚੰਗਾ ਚਾਹ ਲੈ ਕੇ। ਪੀਏਗਾ? ਹੈ ਪੀਏਗਾ? ਅੱਛਾ, ਗੂੰਗਾ ਤੂੰ, ਬੋਲਦਾ ਨਹੀਂ, ਇਹ ਗੂੰਗਾ ਗਾ। ਤੇ ਮੇਰੀਆਂ ਨਾ ਅੱਖਾਂ 'ਚ ਜਿਵੇਂ ਪਾਣੀ ਗਿਰਨ ਲੱਗ ਜਾਂਦਾ, ਬਿਨਾਂ ਐਨਕਾਂ ਤੋਂ ਮੋਬਾਈਲ ਚਲਾਵਾਂਗੀ ਨਾ ਤੇ ਪਾਣੀ ਗਿਰਨ ਲੱਗ ਜਾਂਦਾ ਅੱਖਾਂ 'ਚੋਂ। ਤੇ ਚਲੋ ਜੀ, ਆਪਣਾ ਕੰਮ ਹੋ ਗਿਆ ਸੀ, ਆਪਾਂ ਕੰਮ ਅੱਜ ਸਾਰਾ ਨਿਬੇੜ ਲਿਆ ਜੀ, ਝਾੜੂ ਪੋਚਾ ਕਰ ਲਿਆ ਸੀ ਤੇ ਰੋਟੀ ਪਾਣੀ ਆਪਾਂ ਖਾ ਪੀ ਲਿਆ। ਆਪਾਂ ਉਸ ਤੋਂ ਬਾਅਦ ਪੈ ਗਏ ਸੀ ਜੀ। ਅੱਜ ਨਾ ਮੂਡ ਜਿਹਾ ਨਹੀਂ ਠੀਕ ਜੀ ਬਸ, ਤੇ ਕਈ ਵਾਰੀ ਹੋ ਜਾਂਦਾ ਜੀ, ਕੋਈ ਮਨ 'ਚ ਸੌ ਗੱਲ ਆ ਜਾਂਦੀ ਹੈ ਜੀ। ਤੇ ਚਲੋ ਜੀ, ਤੇ ਸ਼ੇਰ ਬੱਚਾ ਜਾਏਗਾ ਕੱਲਾ ਉੱਧਰ, ਕੱਖ ਕੁੱਖ ਕਰੇਗਾ। ਤੇ ਮੈਨੂੰ ਕਹਿੰਦਾ ਮੇਰੀ ਵੀਡੀਓ ਨਾ ਬਣਾਈ, ਤੇ ਮੈਂ ਇਹਦੀ ਵੀਡੀਓ ਬਣਾਉਂਦੀ ਨਹੀਂ। ਤੇ ਫਿਰ ਮੈਂ ਨਾ ਜਦੋਂ ਇਹਨੇ ਮੇਰੇ ਬੱਚੇ ਨੇ, ਸ਼ੇਰ ਨੇ ਕੱਖ ਕੁੱਖ ਐਨ ਸਾਰੇ ਉੱਥੋਂ ਵੱਢ ਤੇ ਜੜ੍ਹਾਂ ਚੋਂ ਕੱਢ ਦੀਂ। ਮੈਂ ਇਹਨੂੰ ਕਿਹਾ ਜੜ੍ਹਾਂ ਚੋਂ ਕੱਢ ਦੀਂ, ਪੋਲੇ ਹੋਇਆ ਪਿਆ ਗਾ, ਰਾਤ ਪੈ ਗਿਆ ਸੀ ਮੀਂਹ ਤੇ ਐਨ ਪੋਲਾ ਹੋਇਆ ਪਿਆ ਗੀ ਧਰਤੀ ਵੀ, ਤੂੰ ਕੱਖ ਇਸ ਤਰ੍ਹਾਂ ਜੜ੍ਹਾਂ ਚੋਂ ਕੱਢ ਦੀਂ। ਤੇ ਬੈਠਾ ਦੇਖ ਰਿਹਾ ਸੀ ਫੋਨ, ਜਾ ਹੀ ਨਹੀਂ ਰਿਹਾ। ਤੇ ਮੈਂ ਕਿਹਾ ਜਾ ਤੂੰ। ਚਲੋ ਠੀਕ ਆ ਜੀ, ਮਿਲਾਂਗੇ, ਤੁਹਾਨੂੰ ਦਿਖਾਵਾਂਗੇ ਜੀ। ਬਾਏ, ਫਿਰ ਮਿਲਾਂਗੇ, ਠੀਕ ਆ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ।